ਹਾਂਜੀ ਕੀ ਨਾਮ ਹੈ ਤੁਹਾਡਾ ਲਪਰੀ ਸਿੰਘ ਲਪਰੀ ਸਿੰਘ ਜੀ ਨੇ ਡੈਥ ਹੋਈ ਹੈ ਉਹ ਕੀ ਲੱਗਦੇ ਨੇ ਤੁਹਾਡੇ ਕਿੱਥੋਂ ਆਏ ਸੀ ਪੂਰੀ ਜਾਣਕਾਰੀ ਦਿਓ ਇਹਦਾ ਜੀ ਸੀ ਮੇਰੀ ਵੰਡਾ ਨੂੰ ਪੁੱਤੋ ਹੀ ਉਹ ਪਿਛਲੇ ਲੰਮੇ ਸਮੇਂ ਤੋਂ ਧਰਨੇ ਤੇ ਜਾਂਦੇ ਹੁੰਦੇ ਸੀ ਤੇ ਉਹਨਾਂ ਦੀ ਗੱਲ ਅਚਾਨਕ ਉੱਥੇ ਸਿਹਤ ਖਰਾਬ ਹੋਣ ਕਰਕੇ ਉਹਨੂੰ ਪਿੰਡ ਲੈ ਗਿਆ ਜਿਸ ਕਰਕੇ ਉਹਨਾਂ ਦਾ ਟਾਈਮ ਰੀਡ ਆਊਟ ਹੋ ਗਏ ਡਾਕਟਰ ਸਾਹਿਬ ਜੀ ਤਾਂ ਬਸਰੇ ਸੀ ਹਾਂਜੀ ਦਰਦ ਹੋਇਆ ਸੀ ਉਹਨਾਂ ਨੂੰ ਹਾਂਜੀ ਦਰਦ ਹੋ ਰਿਹਾ ਸੀ ਅੰਤ ਕਰਤਾ ਹੀ ਹਾਂਜੀ ਹਾਂਜੀ ਤੱਕ ਕਿਸ ਤਰ੍ਹਾਂ ਦੀ ਹੁਣ ਮੰਗ ਕਰਦੇ ਹੋ ਤੁਸੀਂ ਕਿੰਨੇ ਸਮੇਂ ਤੋਂ ਜਿਹੜਾ ਉੱਥੇ ਕੰਮ ਜਾ ਰਹੇ ਸੀ ਧੰਨੇ ਤੇ ਉਹ ਕਿਸੇ ਲੰਬੇ ਸਮੇਂ ਦੇ ਸਾਥ ਤੋਂ ਉੱਤੇ ਹੋਏ ਪਰ ਜਦੋਂ ਜੰਡਲੇਵਾਲ ਸਾਹਿਬ ਇੱਥੇ ਕੀ ਹੋ ਉਤਾਰ ਲਗਾਤਾਰ ਰਿਹਾ ਮਤਲਬ ਉਤ ਮੰਗ ਰਹੀ ਰਹੀ ਸੀ ਇਹ ਲੱਗਦਾ ਕੋਤੀ ਸੀ ਹੁੰਦੇ ਸੀ ਗਈ ਪਿੰਡ ਘਟੇ ਹੁੰਦੀ ਸੀ ਗਈ ਹਾਂਜੀ ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਧਰਨਾ ਲਗਾਤਾਰ ਚੱਲ ਰਿਹਾ ਹੈ ਧੰਨੇ ਦੇ ਵਿੱਚ ਬਹੁਤ ਲੋਕ ਹੈ ਜਿਹੜੇ ਸ਼ਹੀਦ ਹੋ ਰਹੇ ਨੇ ਕਿਸ ਤਰ੍ਹਾਂ ਆਏ ਸਰਕਾਰ ਨੂੰ ਦੇਖਣਾ ਚਾਹੀਦਾ ਇਹ ਲੋਕਾਂ ਜਿਹੜੇ ਕਿਸਾਨਾਂ ਦੇ ਮੱਗਾਂ ਨੂੰ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਬਹੁਤ ਸਾਰੀਆਂ ਨਹੀਂ ਮੰਗੋ ਥਿ ਮਨਕਾਰ ਕੀ ਕੀ ਨਾਮ ਹੈ ਵੀ ਤੁਹਾਡਾ ਜੀ ਮੇਰਾ ਨਾਮ ਮਨਿੰਦਰ ਸਿੰਘ ਲਾਵਾਲ ਇਕਾਈ ਪ੍ਰਧਾਨ ਪੀਕੇਯੂ ਸਿੱਧੂਪੁਰ ਮਨਿੰਦਰ ਸਿੰਘ ਅੱਜ ਜਿਹੜੀ ਲਹਿਰਾਗਾ ਘਾ ਡੈੱਡ ਬੋਡੀ ਪਹੁੰਚੀ ਹੈ ਉਹ ਕਿੱਥੋਂ ਆਏ ਹੋ ਤੇ ਕਿਵੇਂ ਜਿਹੜੇ ਡੈੱਡ ਹੋਏ ਕਿੰਨੇ ਟਾਈਮ ਤੋਂ ਹੈ ਧਰਨੇ ਦੇ ਵਿੱਚ ਕੰਮ ਸਾਰੇ ਡਿਟੇਲ ਜਾਣ ਕੇ ਇਹ ਜੀ ਸਾਡਾ ਕਿਸਾਨ ਭਰਾ ਜੂ ਸਰندرਜੀਤ ਸਿੰਘ son of ਦਰਬਾਰਾ ਸਿੰਘ ਪਿੰਡ ਆਲਾਪੁਰ ਤੋਂ ਨਹੀਂ ਇਹ ਕਾਫੀ ਲੰਬੇ ਸਮੇਂ ਤੋਂ ਖਨੌਰੀ ਬਾਰਡਰ ਧਰਨੇ ਤੇ ਸੀਗੇ ਪਹਿਲਾਂ ਵੀ ਜਿਵੇਂ ਪਿੰਡ ਤੋਂ ਡਿਊਟੀ ਲੱਗਦੀ ਐ ਹਫਤੇ 10 ਦਿਨ ਲਈ ਜਾਂਦੇ ਰਹਿੰਦੇ ਸੀਗੇ ਕਲ ਮਹਾਪੰਚਾਇਤ ਸੀ ਹਾਂਜੀ ਤੇ ਉਸ ਤੋਂ ਬਾਅਦ ਜਦੋਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਉਦੋਂ ਤੋਂ ਇਹ ਇਹਨਾਂ ਦੀ ਬਹੁਤ ਲੰਬੀ ਹਾਜ਼ਰੀ ਸੀ ਉੱਥੇ ਤੇ ਉਸੇ ਚੀਜ਼ ਨੂੰ ਲੈ ਕੇ ਇਹ ਚਿੰਤਤ ਵੀ ਸੀਗੇ ਥੋੜੇ ਵੀ ਪ੍ਰਧਾਨ ਸਰ ਦੀ ਸਿਹਤ ਨੂੰ ਲੈ ਕੇ ਤੇ ਥੋੜਾ ਦਿਮਾਗੀ ਰੱਖਦੇ ਸੀਗੇ ਸੋਚ ਹੈ ਨਾ ਤੇ ਕੱਲ ਜਦੋਂ ਮਹਾਪੰਚਾਇਤ ਸੀ ਉੱਥੇ ਇਹਨਾਂ ਦੀ ਹਾਲਤ ਜਿਹੜੀ ਥੋੜੀ ਵਿਗੜ ਗਈ ਜਿਹਦੇ ਉਸ ਚ ਦਵਾਈ ਦਵਾ ਕੇ ਇਹਨਾਂ ਨੂੰ ਉਥੋਂ ਤਾਂ ਪਿੰਡ ਲੈ ਕੇ ਆ ਰਹੇ ਸੀ ਜਦੋਂ ਪਿੰਡ ਆ ਕੇ ਪਹੁੰਚੇ ਤਾਂ ਉੋਂ ਤੱਕ ਇਹ ਪੂਰੇ ਹੋ ਚੁੱਕੇ ਸੀ ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈਗੀ ਆ ਕਿਉਂਕਿ ਲਗਾਤਾਰ ਕਿਸਾਨ ਤਾਂ ਮੈਦਾਨ ਦੇ ਉੱਤੇ ਡੈਡ ਹੋ ਰਹੇ ਨੇ ਹੈਗੇ ਕਿਸ ਤਰ੍ਹਾਂ ਦੀ ਮੰਗ ਜਿਹੜੀ ਕਿਸਾਨ ਜੀ ਉਹਨਾਂ ਵੱਲੋਂ ਸਾਡੇ ਵੱਲੋਂ ਮੰਗ ਇਹੀ ਹੈ ਜੀ ਦੇਖੋ ਕਿੰਨੇ ਕਿਸਾਨ ਨੇ ਜਿਹੜੇ ਧਰਨੇ ਤੇ ਸ਼ਹੀਦ ਹੋ ਰਹੇ ਨੇ ਵੀ ਸਾਡਾ ਕਿਹੜਾ ਜੀ ਕਰਦਾ ਜਿਹੜੀਆਂ ਸਾਡੀਆਂ ਮੰਗਾਂ ਨੇ ਐਮਐਸਪੀ ਨੂੰ ਲੈ ਕੇ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਂ ਹਨ ਤਾਂ ਜੋ ਸਾਰੇ ਕਿਸਾਨ ਭਰਾ ਨੇ ਜਿਹੜੇ ਆਪੋ ਆਪਣੇ ਘਰਾਂ ਚ ਵਾਪਸ ਪਰਤ ਸਕਣ ਜੀ ਕੀ ਹੁਣ ਇਹਦਾ ਜਿਹੜਾ ਸੰਸਕਾਰ ਕੀਤਾ ਜਾਊਗਾ ਕੋਈ ਜੁਨੀ ਨਾਲ ਗੱਲਬਾਤ ਕੀਤੀ ਹੈ ਜਾਂ ਇਹ ਕੀ ਹੈ ਅ ਸੰਸਕਾਰ ਜੀ ਇਹਨਾਂ ਦੀ 174 ਦੀ ਕਾਰਵਾਈ ਕਰਵਾ ਕੇ ਜੀ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਉਹ ਆਉਂਦੇ ਨੇ ਤੇ ਇਹਨਾਂ ਦੀ ਕਾਰਵਾਈ ਕਰਵਾ ਕੇ ਫਿਰ ਸਰਸਕਾਰ ਕੀਤਾ ਜਾਊਗਾ ਜੀ ਜਨਤ ਚਿਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਨਾਲ ਗੱਲ ਨਹੀਂ ਕਰਦਾ ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਸਕੀ ਨਾਮ ਹੈ ਤੁਹਾਡਾ ਡਾਕਟਰ ਤੁਲੇਸ਼ ਪੰਸਲ ਡਾਕਟਰ ਸਾਹਿਬ ਜਿਹੜੀ ਜਿਹੜੀ ਡੈੱਡ ਬੋਡੀ ਆਈ ਹੈ ਕਿਹੜੇ ਪਿੰਡ ਵਾਈ ਹੈ ਕਿੰਨੀ ਕੇਜ ਹੈ ਕੀ ਨਾਮ ਹੈ ਕੀ ਕਾਰਨ ਲੱਗਦਾ ਹੈ ਸਭ ਇਹ 58 ਸਾਲ ਦੀ ਉਮਰ ਹੈ ਜੀ ਸੁਰਿੰਦਰਜੀਤ ਸਿੰਘ ਪੇਸ਼ਣ ਦਾ ਨਾਮ ਹੈ son of ਦਰਬਾਰਾ ਸਿੰਘ ਇਹਨਾਂ ਦੇ ਬੇਟੇ ਦੇ ਦੱਸਣ ਮੁਤਾਬਕ ਇਹ ਕੱਲ੍ਹ ਤਰਨੇ ਤੋਂ ਵਾਪਸ ਆਏ ਸੀ ਜੀ ਉੱਥੋਂ ਉਹਨਾਂ ਨੂੰ ਛਾਤੀ ਚ ਦਰਦ ਵਗੈਰਾ ਹੋਇਆ ਫੇਰ ਉਹ ਲੋਹੇ ਬੋਲਨੇ ਰਹੇ ਸੀਗੇ ਅੱਜ ਇਹ ਤਕਰੀਬਨ 11:30 ਦੇ ਕਰੀਬ ਸਾਡੇ ਕੋਲ ਲੈ ਕੇ ਆਏ ਨੇ ਚੈੱਕ ਕਰਨ ਤੇ ECG ਵਗੈਰਾ ਕਰਾ ਕੇ ਪਤਾ ਚੱਲਿਆ ਵੀ ਪਹਿਲਾਂ ਤੋਂ ਹੀ ਡੈੱਡ ਸੀਗੇ ਤੇ ਸਾਡੇ ਕੋਲ ਇਹ ਬ੍ਰਾਡ ਡੈੱਡ ਹੀ ਲੈ ਕੇ ਆਏ ਸਰ ਹੁਣ ਡੈੱਡ ਬੋਡੀ ਨੂੰ ਕਿੱਥੇ ਭੇਜਿਆ ਜਾਵੇਗਾ ਤੇ ਕੀ ਕੀਤਾ ਜਾ ਰਿਹਾ ਹੈ ਹੁਣ ਮੂਨ ਪੋਸਟਮਾਰਟਮ ਹੋਏਗਾ ਜੀ ਪੁਲਿਸ ਕੋ ਮੈਸੇਜ ਲਾਇਆ ਹੋਇਆ ਅਸੀਂ ਨੇ ਪੁਲਸ ਵਾਲੇ ਆਣਗੇ ਡੈੱਡ ਬੋਡੀ ਰੀਸੀਵ ਕਰਨਗੇ